ਬਬਲੂ।
ਬਬਲੂ ਜੀ, ਇਹ, ਅਹ, ਕੋ ਕੀ ਨਾਂ ਲੜਕੇ ਦਾ ਜਿਹਨੂੰ ਪ੍ਰੋਬਲਮ?
ਇਹਦਾ ਨਾਂ ਜੀ ਬਚਿੱਤਰ ਸਿੰਘ ਆ।
ਅੱਛਾ, ਤੇ ਕਿੱਥੇ ਰਹਿੰਦੇ?
ਇਹ ਮਾਨਾਵਾਲ।
ਤੇ ਕੀ ਗੱਲ ਕੀ ਇਹਨੂੰ?
ਇਹਨੂੰ ਭਾਜੀ ਕਿਡਨੀਆਂ ਦੀ ਪ੍ਰੋਬਲਮ ਆ।
ਅੱਛਾ।
ਤੇ ਇਹ ਹੈਗਾ ਸਤਾਰਾਂ ਸਾਲਾਂ ਦਾ।
ਅੱਛਾ।
ਤੇ ਇਹਦਾ ਪੰਦਰਾਂ ਲੱਖ ਰੁਪਈਆ ਮੰਗਿਆ ਜੀ।
ਕੀ ਕਰਨ ਵਾਸਤੇ?
ਇਹ ਕਿਡਨੀ ਪਾਉਣ ਵਾਸਤੇ।
ਅੱਛਾ, ਅਹ ਬਦਲਣ ਵਾਸਤੇ?
ਹਾਂਜੀ, ਬਦਲਣ ਵਾਸਤੇ। ਤੇ ਇਹਨਾਂ ਨੇ ਟੈਸਟ ਕਰਾਏ ਮਾਂ ਪੁੱਤਾਂ ਨੇ, ਉਹਨਾਂ ਵਿੱਚ ਰਲਿਆ ਨਹੀਂ, ਉਹਨਾਂ ਦਾ ਏ ਆ, ਇਹਨਾਂ ਦਾ ਬੀ ਆ ਜੀ।
ਅੱਛਾ।
ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਭਾਜੀ, ਮੈਂ ਇਹਨਾਂ ਦੀ ਗਲੀ ਦੇ ਵਿੱਚ ਰਹਿਣਾ ਤੇ ਮੈਂ ਇਹੀ ਬੇਨਤੀ ਵੀਰਾਂ ਗਾੜੀ, ਭੈਣਾਂ ਗਾੜੀ ਕਰਦਾ, ਇਹਦੀ ਮਦਦ ਕੀਤੀ ਜਾਵੇ। ਇਹ ਤਾਂ ਰੋਟੀ ਵੀ ਮਸਾਂ ਖਾਂਦੇ ਆ ਵਿਚਾਰੇ, ਗਰੀਬ ਬੰਦੇ ਆ। ਤੇ ਮੈਂ ਇਹੀ ਕਿਰਪਾ ਕਰਕੇ ਕ- ਬੇਨਤੀ।
ਇਹਦੇ ਡੈਡੀ ਕੀ ਕੰਮ ਕਰਦੇ?
ਡੈਡੀ ਪੇਂਟ ਦਾ ਕੰਮ ਕਰਦਾ ਜੀ ਤੇ ਪੰਜ ਛੇ ਸੌ ਰੁਪਏ ਦਿਹਾੜੀ ਆ, ਪੰਜ ਛੇ ਸੌ ਨਾਲ ਮਸਾਂ ਘਰ ਹੀ ਚੱਲਦਾ ਜੀ।
ਤੁਹਾਡਾ ਪਿੰਡ ਏਡਾ ਅਮੀਰ ਹੈ, ਉਹ ਪਿੰਡ ਵਾਲੇ ਵੀ ਮਦਦ ਕਰਦੇ?
ਪਿੰਡ ਵਾਲੇ ਭਾਜੀ ਅਸੀਂ ਉਗਰਾਹੀ ਵੀ ਕਰਨ ਜਾਂਦੇ ਹਾਂ, ਬੋਟ ਲੈ ਕੇ ਹਰ ਕਿਤੇ ਜਾਂਦੇ ਆ ਤੇ ਜਿੰਨੀ ਕੁ ਹੁੰਦੀ ਭਾਜੀ ਪੰਦਰਾਂ ਲੱਖ ਨਹੀਂ ਹੋਇਆ ਜਾਣਾ। ਤੇ ਅਸੀਂ ਇਹੀ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਬੱਚਾ ਬਚਾਇਆ ਜਾਵੇ।
ਇਹਨਾਂ ਦੇ ਪਹਿਲਾਂ ਭੈਣ ਵੀ ਕੋਈ ਤਾਂ ਪੂਰੀ ਹੋਈ
ਹਾਂਜੀ, ਭੈਣ ਸੀ ਇੱਕ, ਉਹਨਾਂ ਦੀ ਡੈਥ ਇਸੀ ਪ੍ਰੋਬਲਮ ਦੇ ਕਰਕੇ ਹੋ ਗਈ, ਉਹਨਾਂ ਨੂੰ ਸ਼ੂਗਰ ਸੀ ਤੇ ਇਹਨਾਂ ਕੋਲ ਇਲਾਜ ਨਹੀਂ ਕਰਾਇਆ ਗਿਆ, ਮੰਮੀ ਦੀ ਡੈਥ ਹੋ ਗਈ ਆ ਦੋ ਹਜ਼ਾਰ ਅੱਠ ਦੇ ਵਿੱਚ।
ਤੇ ਮੰਮੀ
ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦਾ ਇਲਾਜ ਕਰਾਇਆ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਵੀਰ ਜੀ।
ਇੰਦਰ ਸਿੰਘ ਜੀ, ਕੀ ਗੱਲ ਆ ਤੁਹਾਡੇ ਬੇਟੇ ਨੂੰ?
ਬੇਟੇ ਨੂੰ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹਦੇ ਕਿਡਨੀਆਂ ਮਤਲਬ ਲੀਵਰ ਤੋਂ ਪ੍ਰੋਬਲਮ ਆ ਰਹੀ ਸੀ ਜੀ ਇਹਨੂੰ, ਤੇ ਲੀਵਰ ਤੋਂ ਪ੍ਰੋਬਲਮ ਆ ਰਹੀ, ਡਾਕਟਰਾਂ ਨੇ ਇਹਦੇ ਟੈਸਟ ਟੁਸਟ ਕਰਾਏ, ਦਵਾਈ ਦਿੰਦੇ ਰਹੇ ਇਹਨੂੰ, ਤੇ ਮੁੜ ਕੇ ਇਹਦਾ ਜਿਹੜਾ ਪਿਸ਼ਾਬ ਸੀ ਨਾ, ਉਹਦੇ ਰਾਹੀਂ ਬਲੱਡ ਆ ਰਿਹਾ ਸੀ, ਤੇ ਉਹਨਾਂ ਕਿਹਾ ਵੀ ਇਹਦਾ ਮਤਲਬ ਲੀਵਰ 'ਚ ਬਹੁਤ ਜ਼ਿਆਦਾ ਗਰਮੀ ਆ। ਦਵਾਈ ਦਵਾਈ ਦਿੰਦੇ ਰਹੇ, ਦਵਾਈ ਚੱਲਦੀ ਰਹੀ, ਲਿਆਉਂਦਾ ਰਿਹਾ ਮੈਂ। ਤੇ ਮੁੜ ਕੇ ਫਿਰ ਉਹਨਾਂ ਫੇਰ ਟੈਸਟ ਕੀਤੇ, ਇਹਦੇ ਲੱਤਾਂ ਬਾਹਾਂ ਪੈਰ ਸੁੱਜ ਗਏ ਜੀ ਇਹਦੇ, ਤੇ ਉਹ ਕਹਿੰਦੇ ਵੀ ਇਹਦੇ ਕਿਡਨੀਆਂ ਦੀ ਪ੍ਰੋਬਲਮ ਆ ਗਈ ਆ। ਬੇਟਾ ਜਿਹੜਾ ਸੀ ਨਾ ਮਤਲਬ ਜ਼ਿਆਦਾ ਹੀ ਕਮਜ਼ੋਰ ਹੁੰਦਾ ਰਿਹਾ ਦਿਨੋਂ ਦਿਨ, ਤੇ ਮੇਰੇ ਕੋਲ ਕਮਾਈ ਜਿਹੜੀ ਸੀ, ਮੈਂ ਛੇ ਸੌ ਰੁਪਈਆ ਦਿਹਾੜੀ ਕਰਦਾ ਸੀ, ਰੰਗ ਦਾ ਪੇਂਟ ਦਾ ਕੰਮ ਸੀ ਮੇਰਾ ਜੀ। ਤੇ ਉਹ ਫਿਰ ਡਾਕਟਰ ਕਹਿੰਦੇ ਵੀ ਇਹਨੂੰ ਇਹਦਾ ਡਾਇਲਿਸਿਸ ਕਰਨੀ ਪੈਣੀ, ਇਹਦਾ ਸਾਹ ਰੁਕਦਾ ਵਾ ਜੀ। ਜਦੋਂ ਉਹਨਾਂ ਡਾਇਲਿਸਿਸ ਕੀਤੀ ਤੇ ਕਰਦੇ ਰਹੇ, ਦੋ ਹਜ਼ਾਰ ਤੇਈ ਤੋਂ ਚਾਲੂ ਕੀਤੀ ਉਹਨਾਂ, ਤੇ ਦੋ ਹਜ਼ਾਰ ਹੁਣ ਪੱਚੀ ਆ ਗਿਆ ਵਾ, ਤੇ ਹੁਣ ਇਹਦੇ ਨਿੱਕੀਆਂ ਨਿੱਕੀਆਂ ਬਾਹਾਂ ਹੋ ਗਈਆਂ ਜੀ। ਡਾਕਟਰ ਫਿਰ ਉਹਨੇ ਉਹਨੇ ਆਪ ਦੇ ਡਾਕਟਰ ਨੇ ਮੈਨੂੰ ਦੱਸਿਆ ਨੀ, ਜਿਹੜਾ ਡਾਇਲਿਸਿਸ ਕਰਦਾ ਸੀ ਨਾ, ਉਹਨੇ ਮੈਨੂੰ ਦੱਸਿਆ ਵੀ ਜੇ ਆਪਣੇ ਬੇਟੇ ਦਾ ਤੂੰ ਜੀਵਨ ਚਾਹੁੰਦਾ ਵਾ ਨਾ, ਤੇ ਫਿਰ ਇਹਨੂੰ ਕਿਡਨੀ ਟ੍ਰਾਂਸਫਰ ਕਰਾ। ਤੇ ਮੇਰੇ 'ਚ ਇੰਨੀ ਪਾਵਰ ਨਹੀਂ ਹੈਗੀ ਜੀ ਵੀ ਮੈਂ ਇਹਦੀ ਕਿਡਨੀ ਟ੍ਰਾਂਸਫਰ ਕਰਾ ਸਕਾਂ। ਮੈਂ ਚਲੋ ਇੰਨਾ ਮੈਂ ਕੀਤਾ, ਮੈਂ ਆਪਣੇ ਟੈਸਟ ਵੀ ਕਰਾਏ, ਆਪਣੀ ਮੰਮੀ ਦੇ ਵੀ ਕਰਾਏ ਵੀ ਚਲੋ ਅਸੀਂ ਕਿਡਨੀ ਦੇ ਦਾਂਗੇ, ਪਰ ਇਹ ਆ ਵੀ ਸਾਡੇ ਜਿਹੜੇ ਮਤਲਬ ਟੈਸਟ ਹੋਏ ਆ, ਉਹ ਵੀ ਨਹੀਂ ਨਾਲ ਰਲੇ ਵੀ ਜੀ। ਤੇ ਹੁਣ ਡਾਕਟਰ ਨਾਲ ਸਲਾਹ ਕੀਤੀ ਵੀ ਮਤਲਬ ਜੇ ਡਾਕਟਰ ਸਾਹਿਬ ਆਪਾਂ ਨੂੰ ਬਾਹਰੋਂ ਲੈਣੀ ਪਵੇ, ਤੇ ਉਹਨਾਂ ਕਿਹਾ ਵੀ ਪੰਦਰਾਂ ਲੱਖ ਰੁਪਈਆ ਲੱਗੂਗਾ ਜੇ ਕਿਡਨੀ ਸਾਨੂੰ ਮਤਲਬ ਹਸਪਤਾਲ ਦੇ ਵਿੱਚੋਂ ਲੈਣੀ ਤੁਹਾਨੂੰ ਦੇਣੀ ਪਈ। ਤੇ ਤੇ ਉਹ ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ। ਮੈਂ ਦਾਨੀ ਵੀਰਾਂ ਗਾੜੀ ਇਹੋ ਬੇਨਤੀ ਕਰਦਾ ਵਾਂ ਵੀ ਚਲੋ ਮੇਰੇ ਪੁੱਤ ਦਾ ਜੀਵਨ ਬਚ ਜਾਊਗਾ। ਜੇ ਕੋਈ ਤੁਹਾਡੇ ਗਾੜੀ ਕੋਈ ਸੰਗਤ ਗਾੜੀ ਕੋਈ ਇੰਨੀ ਵੱਡੀ ਸ਼ੈ ਨਹੀਂ ਹੈਗੀ ਵੀ ਜੇ ਸੰਗਤ ਸਹਿਯੋਗ ਦੇਵੇ ਤੇ ਇਸ ਬੱਚੇ ਨੂੰ ਜੀਵਨ, ਮੈਂ ਜਿੰਨੇ ਚਿਰ ਵੀ ਮੇਰਾ ਸਾਹ ਰਹੂਗਾ, ਮੈਂ ਇਸ ਪੰਜਾਬ ਦਾ ਸਦਾ ਹੀ ਅਧੀਨ ਰਹੂੰਗਾ, ਮੇਰੇ ਪੁੱਤ ਦੀ ਜਾਨ ਬਚਾਈ ਜਾਵੇ।
ਇਹ ਪੜ੍ਹਦਾ ਹੀ ਹੈ।
ਢਾਹ ਲਿਆ ਜੀ ਸਕੂਲੋਂ।
ਕਿੰਨੀ ਜਮਾਤ ਤੱਕ ਪੜ੍ਹਿਆ ਹੈ?
ਇਹ ਅੱਠਵੀਂ ਕਲਾਸ ਤੱਕ ਪੜ੍ਹਿਆ ਜੀ।
ਤੇ ਪੜ੍ਹਾਈ ਵਿੱਚ ਕਿੱਦਾਂ ਹੈ?
ਪੜ੍ਹਾਈ 'ਚ ਠੀਕ ਹੈਗਾ ਜੀ, ਮੁੜ ਕੇ ਜਦੋਂ ਇਹਦੇ ਇਹਦੇ ਇਨਫੈਕਸ਼ਨ ਹੋ ਗਈ, ਫਿਰ ਇਹਨੂੰ ਢਾਹ ਲਿਆ ਜੀ।
ਪਰਿਵਾਰ 'ਚ ਕਿੰਨੇ ਜੀਅ ਨੇ?
ਪਰਿਵਾਰ 'ਚ ਇੱਕ ਮੇਰੀ ਗੁੜੀਆ ਜੀ ਪਹਿਲਾਂ, ਦੋ ਹਜ਼ਾਰ ਤੇਈ ਦੇ ਵਿੱਚ ਉਹਦੀ ਡੈਥ ਹੋ ਗਈ ਜੀ।
ਕਿੱਦਾਂ?
ਉਹ ਵੀ ਮਤਲਬ ਸ਼ੂਗਰ ਦੇ ਨਾਲ ਮੈਂ ਉਹਦਾ ਇਲਾਜ ਨਹੀਂ ਕਰਾ ਸਕਿਆ ਜੀ। ਮਹਾਂ ਘਰ ਦਾ ਸਰਕਲ ਪੂਰਾ ਹੁੰਦਾ ਸੀ ਜੀ।
ਤੇ ਉਹ ਪਰਿਵਾਰ ਚ ਕੌਣ ਕੌਣ ਤੁਸੀਂ?
ਹੁਣ ਮੈਂ ਆ ਤੇ ਮੰਮੀ ਆ ਤੇ ਡੈਡੀ ਆ ਤੇ ਇੱਕ ਬ੍ਰਦਰ ਛੋਟਾ ਕਾਕਾ ਵਾ, ਉਹ ਕੰਮ ਤੇ ਜਾਂਦਾ ਜੀ।
ਤੇ, ਅਹ, ਘਰ ਦੇ ਤੁਹਾਡੇ?
ਉਹਨਾਂ ਦੀ ਵੀ ਡੈਥ ਹੋ ਗਈ ਜੀ। ਹਾਂਜੀ।
ਤੇ ਕੀ ਮੰਗ ਕਰਦੇ ਜੀ?
ਮੈਂ ਇਹੋ ਮੰਗ ਕਰਦਾ ਦਾਨੀ ਵੀਰਾਂ ਕੋਲ ਵੀ ਮੇਰੇ ਪੁੱਤ ਦਾ ਇਲਾਜ ਕਰਾਈ ਜਾਵੇ, ਮੈਨੂੰ ਪੈਸੇ ਦੀ ਨਹੀਂ ਲੋੜ ਹੈਗੀ ਜੀ।
ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਹੜੇ ਨੰਬਰ 'ਤੇ ਜਾਂ ਕੀ ਐਡਰੈਸ?
ਹਾਂਜੀ, ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਛਿਆਸੀ ਛੱਤੀ ਤਿੰਨ ਬਾਨਵੇਂ ਜੀ।
ਐਡਰੈਸ ਕੀ ਤੁਹਾਡਾ?
ਪਿੰਡ ਮਾਨਾਵਾਲਾ ਕਲਾਂ, ਸ੍ਰੀ ਜ਼ਿਲ੍ਹਾ ਅੰਮ੍ਰਿਤਸਰ ਜੀ।
ਕੀ ਪੁੱਛ ਕੇ ਆ ਸਕਦੇ ਕਿ ਤੁਹਾਨੂੰ ਮਿਲਣਾ ਕਿੰਨਾ, ਕਿੱਦਾਂ ਤੁਹਾਨੂੰ ਕਿੱਦਾਂ ਜ਼ਿਆਦਾ ਵਧੀਆ ਵੀ ਤੁਹਾਡੇ ਕਿੱਦਾਂ ਪਤਾ ਲੱਗੇਗਾ?
ਹਾਂਜੀ, ਮੇਰਾ ਅੱਡੇ ਤੋਂ ਸਾਦਾ ਭਗਾਨਿਆਂ ਵਾਲਾ, ਉਹਦਾ ਮੁੰਡਾ ਜੀ ਤੇ ਪੋਤਰਾ ਉਹਦਾ, ਆਹੋ, ਉਹਦਾ ਮੁੰਡਾ ਸੋਨੂ ਜੀ।
ਦਲਵੀਰ ਕੌਰ।
ਇਹ ਕੀ ਲੱਗਦਾ ਤੁਹਾਡਾ ਇਹ?
ਇਹ ਪੋਤਰਾ ਹੈ ਜੀ ਮੇਰਾ।
ਕੀ ਗੱਲ ਕੀ ਹੋਈ ਹੈ?
ਇਹਨਾਂ ਨੂੰ ਬਹੁਤ ਮੈਂ ਔਖੀ ਹੋ ਕੇ ਪਾਲਿਆ, ਜੋ ਇਹਨਾਂ ਦੀ ਮਾਂ ਇਸ ਤਰ੍ਹਾਂ ਹੋਈ ਆ। ਤੇ ਪਹਿਲੋਂ ਗੁੜੀਆ ਸੀ, ਉਹ ਵੀ ਸਾਡੇ ਕੋਲ ਇਲਾਜ ਨਹੀਂ ਉਹਦਾ ਕਰਾਇਆ ਗਿਆ। ਫਿਰ ਉਦੋਂ ਦਾ ਉਹਦੇ ਗੁੜੀਆ ਦੇ ਮਗਰ ਦਾ ਹੀ ਇਹ ਕਾਕਾ ਇਸ ਤਰ੍ਹਾਂ ਹੋਇਆ ਵਾ। ਬੜਾ ਇਲਾਜ ਕਰਾਇਆ ਬਹੁਤ, ਜੋ ਨਿਆਣੇ ਕੋਲ ਛੱਲੀ ਪੂਣੀ ਸਾਰੀ ਵਿਕ ਗਈ ਆ। ਤੇ ਹੁਣ ਨਹੀਂ ਇਹ ਇਹ- ਇਹਦੇ ਚ ਪਾਵਰ ਹੈਗੀ ਬੱਚੇ 'ਚ ਇੰਨੀ ਇਲਾਜ ਪੱਤਾ ਕਰਾਉਣ ਦੀ। ਤੇ ਦਾਨੀਆਂ ਦੇ ਧੰਨਵਾਦ ਆ, ਅਸੀਂ ਆਨੇ ਵੀ ਜੇ ਕੋਈ ਇਹ ਬੱਚੇ ਦੀ ਜ਼ਿੰਦਗਾਨੀ ਬਚ ਜੇ ਤੇ ਚਲੋ ਕ- ਜ਼ਿੰਦਗੀ ਬਚ ਜੇ, ਇਹਦਾ ਜੀਵਨ ਬ- ਦੁਨੀਆਂ ਦੇ ਉੱਤੇ ਕਿਤੇ ਹੋ ਜੇ। ਹਾਂਜੀ।
ਤੇ ਘਰ ਦਾ ਕਿਤਨਾ ਗੁਜ਼ਾਰਾ ਚੱਲਦਾ?
ਘਰ ਦਾ ਵੀ ਇਸ ਤਰ੍ਹਾਂ ਹੀ ਆ ਭਾਜੀ, ਟਾਈਮ ਪਾਸ ਹੀ ਆ ਘਰ ਦਾ।
ਤੇ ਇਹ ਇਹ ਬਿਮਾਰੀ ਦੇ ਡਾਕਟਰ ਕੀ ਕਹਿੰਦੇ ਆ ਐਸਾ?
ਡਾਕਟਰਾਂ ਨੇ ਇਹੋ ਦੱਸਿਆ ਵਾ ਵੀ ਹੁਣ ਇਹਦੀਆਂ ਇਹ- ਇਹ ਕਿਡਨੀਆਂ ਪਵਾਈਆਂ ਜਾਣ, ਇਹ ਠੀਕ ਹੋ ਜਾਊਗਾ। ਪਹਿਲੋਂ ਉਹਨਾਂ ਰਾਇ ਨਹੀਂ ਦਿੱਤੀ ਕੋਈ। ਪਹਿਲੋਂ ਅਗਲਾ ਆਖੀ ਗਏ ਵੀ ਲਈ ਆਓ, ਲਈ ਆਓ। ਬੜਾ ਪੈਸਾ ਦਿੱਤਾ ਉੱਥੇ ਵੀ, ਬਹੁਤ ਪੈਸਾ ਦਿੱਤਾ। ਹਾਂਜੀ। ਤੇ ਗੁੜੀਆ ਵੀ ਸਾਡੀ ਇਸ ਤਰ੍ਹਾਂ ਹੀ ਸਾਡੇ ਹੱਥਾਂ 'ਚੋਂ ਖੁੱਸ ਗਈ ਬੇਲਾਜੋਂ ਹੀ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਜੇ ਸਮਾਜ ਸੇਵੀ ਸੰਸਥਾ ਵੱਲੋਂ?
ਹੂੰ। ਅਸੀਂ ਇਹੋ ਹੀ ਆ ਵੀ ਇਹ ਬੱਚਾ ਰਾਜੀ ਹੋ ਜੇ, ਹੋਰ ਮੰਗ ਤੇ ਅਸੀਂ ਸੰਗਤਾਂ ਕੋਲ ਇਹੋ ਬੱਚਾ ਸਾਨੂੰ ਜੀਣਾ ਜਾਗਣਾ ਚਾਹੀਦਾ। ਹਾਂਜੀ।